ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ ਜੀ, ਟੀਸਟਾ ਬ੍ਰਾਂਡ ਦੇ ਹੋਣਗੇ। ਜਿਹੜੀਆਂ ਭੈਣਾਂ ਦਾ ਟੀਸਟਾ ਬ੍ਰਾਂਡ ਦਾ ਸੂਟ ਬਾਏ ਕਰਨਾ ਚਾਹੁੰਦੀਆਂ, ਉਹਨਾਂ ਨੂੰ ਪਤਾ ਹੈ ਜੀ। ਬਾਕੀ ਜਿਨ੍ਹਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ। ਆਪਾਂ ਪਸ਼ਮੀਨੇ ਦੇ ਸੂਟ ਦਿਖਾਵਾਂਗੇ ਜਿਹੜੇ ਟੀਸਟਾ ਬ੍ਰਾਂਡ 'ਚ ਹੋਣਗੇ। ਦੇਖ ਸਕਦੇ ਹੋ, ਫਸਟ ਜਿਹੜਾ ਸੂਟ ਆ, ਬਹੁਤ ਸੋਹਣਾ ਕਲਰ ਹੈ ਜੀ। Printed ਸੂਟ ਹੋਣਗੇ ਇਹ, ਜਿਨ੍ਹਾਂ ਦੇ ਵਿੱਚ ਫਲਾਵਰਸ ਦੇ ਬਹੁਤ ਸੋਹਣੇ Printed ਹੋਣਗੇ। ਪਿਓਰ ਜਿਹੜਾ ਟੀਸਟਾ ਪਸ਼ਮੀਨਾ ਹੋਏਗਾ ਸੂਟ, ਠੀਕ ਹੈ ਜੀ। ਪਿਓਰ ਦਾ ਸੂਟ ਹੋਏਗਾ, ਪਸ਼ਮੀਨੇ ਦਾ ਹੋਏਗਾ ਤੇ ਬ੍ਰਾਂਡ ਇਹਦਾ ਟੀਸਟਾ ਹੋਏਗਾ। ਸਾਰੇ ਸੂਟਾਂ ਤੇ ਜਿਹੜੀ ਸਟੈਂਪ ਬਕਾਇਦਾ ਲੱਗੀ ਹੋਏਗੀ, ਠੀਕ ਹੈ ਜੀ। ਤੁਸੀਂ ਜਦੋਂ ਵੀ ਆਰਡਰ ਲਓਗੇ, ਤੁਸੀਂ ਆਪਣੀ ਬਕਾਇਦਾ ਨਾਲ ਸਟੈਂਪ ਚੈੱਕ ਕਰ ਸਕਦੇ ਹੋ। ਬਾਕੀ ਜੀ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜੀ ਜਾਓ ਤੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰੀ ਜਾਓ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਬਹੁਤ ਸੋਹਣੇ ਕਲਰ ਆ, ਯੂਨੀਕ ਜਿਹੇ ਕਲਰ ਆ ਤੇ ਬਹੁਤ ਹੀ ਸੋਹਣੇ ਜਿਹੜੇ ਆ ਸਰਦੀਆਂ ਦੇ ਲਈ ਸਪੈਸ਼ਲ ਆ। ਪਸ਼ਮੀਨਾ ਤਾਂ ਵੈਸੇ ਹੀ ਬਹੁਤ ਹੀ ਟ੍ਰੈਂਡਿੰਗ 'ਚ ਫੈਬਰਿਕ ਚੱਲ ਰਿਹਾ ਅੱਜ ਕੱਲ੍ਹ। ਬਾਕੀ ਜੀ, ਇਹ ਸੂਟ ਬ੍ਰਾਂਡ ਦੇ ਰਹਿਣਗੇ, ਕੋਈ ਵਿਦਆਊਟ ਬ੍ਰਾਂਡ ਨਹੀਂ ਹੋਏਗਾ, ਜਿਨ੍ਹਾਂ ਦਾ ਬ੍ਰਾਂਡ ਜਿਹੜਾ ਟੀਸਟਾ ਹੋਏਗਾ। ਬਹੁਤ ਸੋਹਣੇ ਡਿਫਰੈਂਟ ਜਿਹੇ ਕਲਰ ਆ। ਇਹ ਹਰੇਕ ਏਜ ਗਰੁੱਪ ਦੇ ਲਈ ਕੋਈ ਵੀ ਬਾਏ ਕਰਨਾ ਚਾਹੁੰਦੇ ਆ, ਕਰ ਸਕਦੇ ਹੋ। ਬਾਕੀ ਜੀ, ਅਗਰ ਤੁਸੀਂ ਇਹਨਾਂ ਤੇ ਕੋਈ ਵਰਕ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਹੈਂਡ ਵਰਕ ਕਰਵਾ ਸਕਦੇ ਹੋ, ਆਰੀ ਵਰਕ ਕਰਾ ਸਕਦੇ ਹੋ। ਇਹਦੇ ਅਕੋਰਡਿੰਗ ਕੋਈ ਵੀ ਤੁਸੀਂ ਵਰਕ ਕਰਵਾ ਕੇ ਸੂਟ ਨੂੰ ਜਿਹੜਾ ਰੈਡੀ ਕਰਾ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ ਇਹਨਾਂ ਫੋਟੋਜ਼ 'ਚ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਆਪਣਾ ਪਾ ਕੇ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਬਹੁਤ ਹੀ ਸੋਹਣੇ ਲੇਟੈਸਟ ਜਿਹੇ ਕਲਰ ਹੈ, ਜਿਹੜੇ ਕਿ ਸਰਦੀਆਂ ਵਿੱਚ ਬਹੁਤ ਹੀ ਸੋਹਣੇ ਲੱਗਦੇ ਆ। ਇਹਨਾਂ ਵਿੱਚ ਜਿਹੜੀ ਆਪਣੀ ਸੂਟ ਦੀ ਜਿਹੜੀ ਲੁੱਕ ਬਹੁਤ ਸੋਹਣੀ ਨਿਕਲ ਕੇ ਆਉਂਦੀ ਆ। ਬ੍ਰਾਈਟ ਜਿਹੇ ਬਹੁਤ ਸੋਹਣੇ ਕਲਰ ਆ, ਜਿਹੜੇ ਕਿ ਅੱਜ ਕੱਲ੍ਹ ਟ੍ਰੈਂਡਿੰਗ ਚੱਲ ਰਹੇ ਆ, ਠੀਕ ਹੈ ਜੀ। ਕਈ ਭੈਣਾਂ ਨੂੰ ਜਿਹੜੀਆਂ ਮੋਸਟਲੀ ਕਿ ਫਲਾਵਰਸ ਵਾਲੇ ਬਹੁਤ ਪ੍ਰਿੰਟ ਪਸੰਦ ਹੁੰਦੇ ਆ, ਜਿਹੜੀਆਂ ਵੀ ਭੈਣਾਂ ਫਲਾਵਰਸ ਵਾਲੇ ਪ੍ਰਿੰਟ ਪਸੰਦ ਕਰਦੀਆਂ ਆ, ਉਹਨਾਂ ਦੇ ਲਈ ਵੀ ਇਹ ਸਪੈਸ਼ਲ ਸੂਟ ਆ। ਇਹਨਾਂ ਵਿੱਚ ਕਾਫੀ ਆਪਣੇ ਛੋਟੇ ਵੱਡੇ ਫਲਾਵਰਸ ਵਾਲੇ ਆਪਾਂ ਸੂਟ ਜਿਹੜੇ ਦਿਖਾਏ ਆ। ਜਿਹੜਾ ਵੀ ਤੁਹਾਨੂੰ ਇਹਨਾਂ 'ਚੋਂ ਪ੍ਰਿੰਟ ਪਸੰਦ ਆਉਂਦਾ ਆ, ਜਿਹੜਾ ਵੀ ਕਲਰ ਪਸੰਦ ਆਉਂਦਾ, ਆਪਣਾ ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਰਡਰ ਜਿਹੜਾ ਬੁੱਕ ਕਰ ਸਕਦੇ ਹੋ। ਬਾਕੀ ਜੀ, ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਤੁਸੀਂ ਕਿਤੇ ਵੀ ਬੈਠੇ ਆਪਣਾ ਜਿਹੜਾ ਆਰਡਰ ਆਪਣੇ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਅਗਰ ਕੋਈ ਹੋਰ ਤੁਸੀਂ ਇਨਕੁਆਇਰੀ ਸੂਟ ਰਿਲੇਟਡ ਲੈਣਾ ਚਾਹੁੰਦੇ ਆ, ਤਾਂ ਤੁਸੀਂ ਉਹ ਵੀ ਮੈਸੇਜ ਤੇ ਨੰਬਰ ਤੇ ਮੈਸੇਜ ਕਰਕੇ ਜਿਹੜਾ ਹੈ ਲੈ ਸਕਦੇ ਹੋ ਜੀ। ਬਾਕੀ ਜੀ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਾਤੋਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਉਹ ਵੀ ਕਰ ਸਕਦੇ ਹੋ। Thank you so much.